ਸਾਰੇ ਪਲੇਅਰ ਖੇਡਣਗੇ, ਗੁਰਵਿੰਦਰ ਘਾਂਗੇ ਵਾਲਾ, ਜੱਗੂ ਹਾਕਮ ਵਾਲਾ, ਸ਼ਰਨਾ ਡੱਗੋ ਰਮਾਣੇ ਵਾਲਾ। ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Jass Dhanoa Official ਦੇ ਉੱਤੇ। ਤਾਂ ਦੋਸਤੋ, ਕੱਲ ਤਾਂ ਸਿਰਾ ਲੱਗ ਗਿਆ ਕਬੱਡੀ ਵਾਲਾ, ਕਬੱਡੀ ਪ੍ਰੇਮੀਆਂ ਵਾਲਾ। ਤਾਂ ਜਿਸ ਤਰੀਕੇ ਰਿਉੜੀਆਂ ਵਾਂਗੂ ਮੋਟਰਸਾਈਕਲ ਵੰਡੇ ਗਏ, ਤਾਂ ਦੋਸਤੋ ਅੱਜ ਵੀ ਉਸ ਤੋਂ ਕਿਤੇ ਜ਼ਿਆਦਾ ਸਿਰਾ ਲੱਗਣਾ, ਕਿਉਂਕਿ ਜਿਵੇਂ ਦੋਸਤੋ ਕੱਲ ਸਰਹਾਲੀ ਦਾ ਕੱਪ ਸੀ, ਜਿਵੇਂ ਕੱਲ ਬੱਦੋਵਾਲ ਦਾ ਕੱਪ ਸੀ, ਤਾਂ ਉਵੇਂ ਹੀ ਅੱਜ ਵੀ ਦੋਸਤੋ ਪੂਰੇ ਚੋਟੀ ਦੇ ਕੱਪ ਹੈ। ਇੱਕ ਵਾਰੇ ਤਾਂ ਮਸ਼ਹੂਰ ਹੈ ਕਿ ਵਿਆਹ ਜਿੰਨਾ ਚਾਅ ਹੁੰਦਾ ਉਹ ਕੱਪ ਦੋਸਤੋ ਅੱਜ ਹੋਣਾ। ਤਾਂ ਉਹਨਾਂ ਕੱਪਾਂ ਬਾਰੇ ਵੀ ਗੱਲ ਕਰਾਂਗੇ। ਪਹਿਲਾਂ ਤੁਹਾਨੂੰ ਜਿਹੜਾ ਕੱਲ ਸਿਰਾ ਲੱਗਿਆ ਉਹਦੇ ਬਾਰੇ ਥੋੜੀ ਜਿਹੀ ਗੱਲ ਕਰ ਲਈਏ। ਤਾਂ ਦੋਸਤੋ, ਜੇਕਰ ਆਪਾਂ ਗੱਲ ਕਰੀਏ ਸਰਹਾਲੀ ਦੇ ਕਬੱਡੀ ਕੱਪ ਦੀ, ਤਾਂ ਖਡੂਰ ਸਾਹਿਬ ਦੀ ਟੀਮ ਉੱਥੋਂ ਪਹਿਲੇ ਨੰਬਰ ਤੇ ਰਹੀ ਤੇ ਬੇਰ ਸਾਹਿਬ ਸੁਰਖਪੁਰ ਦੀ ਟੀਮ ਦੂਜੇ ਨੰਬਰ ਤੇ ਰਹੀ, ਜਿਹਦੇ ਵਿੱਚ ਅੰਬਾ ਸੁਰ ਸਿੰਘ ਨਾਨ ਸਟਾਪ ਕਬੱਡੀਆਂ ਪਾ ਕੇ ਹਾਰਲੇ ਦਾ ਜੇਤੂ ਬਣਿਆ, ਬੈਸਟ ਰੇਡਰ ਬਣਿਆ ਤੇ ਉਸ ਤੋਂ ਬਾਅਦ ਯੋਧਾ ਸੁਰਖਪੁਰ ਹਾਰਲੇ ਦਾ ਜੇਤੂ ਬਣਿਆ, ਬੈਸਟ ਬਣਿਆ। ਤਾਂ ਦੋਸਤੋ, ਇਸ ਤੋਂ ਬਾਅਦ ਸੀਗਾ ਬੱਦੋਵਾਲ ਦਾ ਕਬੱਡੀ ਕੱਪ, ਜਿੱਥੇ ਅੱਗ ਨਿਕਲੀ, ਸਿਰਾ ਲੱਗ ਗਿਆ ਦੋਸਤੋ, ਕਿਉਂਕਿ ਚਾਰ ਟੀਮਾਂ ਉੱਥੇ ਸੱਦੀਆਂ ਗਈਆਂ ਸੀ, ਜਿਹਦੇ ਵਿੱਚ ਮਾਲਵਾ, ਮਾਝਾ, ਦੁਆਬਾ ਤੇ ਹਰਿਆਣਾ ਸੀ। ਪਰ ਹਰਿਆਣੇ ਦੇ ਵਿੱਚ ਵੱਡਾ ਕੱਪ ਹੋਣ ਕਰਕੇ ਹਰਿਆਣੇ ਦੀ ਟੀਮ ਬੈਲੈਂਸ ਨਹੀਂ ਬਣੀ ਤੇ ਜਿਹਦੇ ਕਰਕੇ ਦੋਸਤੋ ਪੁਆਧ ਦੀ ਟੀਮ ਨੂੰ ਐਂਟਰ ਕੀਤਾ ਗਿਆ। ਤਾਂ ਜਿਹੜੇ ਕਹਿੰਦੇ ਸੀ ਕਿ ਪੁਆਧ ਦੀ ਟੀਮ ਦੇ ਵਿੱਚ ਬੈਲੈਂਸ ਨਹੀਂ ਬਣਦਾ, ਪੁਆਧ ਦੀ ਟੀਮ ਦੇ ਵਿੱਚ ਪਲੇਅਰ ਓਨੇ ਚੰਗੇ ਨਹੀਂ ਬਣਦੇ, ਤਾਂ ਕੱਲ ਵਾਲਾ ਉਹ ਮੈਚ ਦੇਖ ਲੈਣ ਜਿਹੜਾ ਦੁਆਬੇ ਨਾਲ ਲੱਗਿਆ। ਪੁਆਧ ਵਾਲੇ ਮੁੰਡਿਆਂ ਨੇ ਦੋਸਤੋ ਕਿੰਨਾ ਘੈਂਟ ਮੁਕਾਬਲਾ ਦਿੱਤਾ, ਕਿੱਥੋਂ ਤੱਕ ਮੁਕਾਬਲਾ ਬਰਾਬਰੀ ਤੇ ਚੱਲਦਾ ਰਿਹਾ। ਤਾਂ ਕੱਲ ਵਾਲੇ ਮੈਚ ਦੇ ਵਿੱਚ ਜਾ ਕੇ ਪੁਆਧ ਵਾਲਿਆਂ ਨੂੰ ਵੀ ਜ਼ਰੂਰ ਚੈੱਕ ਕਰ ਲਿਓ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਕੱਲ ਬੱਦੋਵਾਲ ਦਾ ਕੱਪ ਹੋਇਆ, ਤਾਂ ਉੱਥੇ ਕੀ ਕੀ ਦੋਸਤੋ ਅੱਗ ਨਿਕਲੀ। ਤਾਂ ਤੁਹਾਨੂੰ ਪਤਾ ਕਿ ਸਭ ਤੋਂ ਪਹਿਲਾਂ ਤਾਂ ਢੀਲਾ ਜਾਂਡਲੀ ਵਾਲਾ ਮੁੰਡਾ, ਹਰਿਆਣੇ ਦਾ ਰੇਡਰ, ਕੱਲ ਸਿਰਾ ਲਾ ਗਿਆ ਦੁਆਬੇ ਦੀ ਟੀਮ ਦੇ ਉੱਤੇ ਦੋਸਤੋ, ਫਰਿਆਦ ਮਲੂਕ ਵਰਗਿਆਂ ਦੇ ਉੱਤੇ, ਪਾਲੇ ਜਲਾਲਪੁਰੀਏ ਦੇ ਉੱਤੇ। ਦੋਸਤੋ, ਮੁੰਡੇ ਨੇ ਤਿੰਨ ਮੋਟਰਸਾਈਕਲ ਜਿੱਤੇ, ਜੋ ਕਿ ਤਿੰਨ ਤਿੰਨ ਰੇਡਾਂ ਤੇ ਇੱਕ ਮੋਟਰਸਾਈਕਲ ਲੱਗਿਆ ਸੀ। ਇਸ ਤੋਂ ਬਾਅਦ ਮੁੰਡੇ ਨੇ ਹਾਰਲੇ ਜਿੱਤਿਆ, ਕਿਉਂਕਿ ਉੱਥੋਂ ਬੈਸਟ ਰਿਹਾ। ਤਾਂ ਦੋਸਤੋ, ਇਸ ਤੋਂ ਬਾਅਦ ਬਾਈ ਗੁਰਵਿੰਦਰ ਘਾਂਗੇ ਵਾਲਾ, ਮਾਲਵਾ ਟੀਮ ਦਾ ਕੈਪਟਨ, ਉਹ ਵੀ ਆਪਣੇ ਪੂਰੇ ਰੰਗ ਦੇ ਵਿੱਚ ਦਿਖਿਆ, ਜਾਹੋ ਜਲਾਲ 'ਚ ਦਿਖਿਆ, ਕਿਉਂਕਿ ਦੋਸਤੋ ਕੱਲ ਗੁਰਵਿੰਦਰ ਘਾਂਗੇ ਵਾਲੇ ਨੇ ਜਿੱਥੇ ਦੋ ਮੋਟਰਸਾਈਕਲ ਜਿੱਤੇ, ਉੱਥੇ ਹਾਰਲੇ ਵੀ ਜਿੱਤਿਆ, ਕਿਉਂਕਿ ਬਾਈ ਉੱਥੋਂ ਕੱਲ ਬੈਸਟ ਰਿਹਾ। ਤਾਂ ਇਸ ਤੋਂ ਇਲਾਵਾ ਬਿੱਲਾ ਢੋਡੇ ਨੇ ਇੱਕ ਮੋਟਰਸਾਈਕਲ ਜਿੱਤਿਆ, ਗਗਨ ਜੋਗਿਆਲ ਨੇ ਇੱਕ ਮੋਟਰਸਾਈਕਲ ਜਿੱਤਿਆ ਤੇ ਕਲੋਜ਼ ਫਾਈਟਰ ਪਾਲਾ ਜਲਾਲਪੁਰੀਆ, ਉਹਨੇ ਵੀ ਇੱਕ ਮੋਟਰਸਾਈਕਲ ਜਿੱਤਿਆ। ਤੇ ਇਸ ਤੋਂ ਇਲਾਵਾ ਦੋਸਤੋ ਸਾਜੀ ਸ਼ੱਕਰਪੁਰੀਏ ਨੇ ਤਿੰਨ ਮੋਟਰਸਾਈਕਲ ਜਿੱਤੇ। ਤਾਂ ਹੁਣ ਗੱਲ ਕਰਦੇ ਦੋਸਤੋ ਅੱਜ ਦੇ ਹੋਣ ਵਾਲੇ ਵੱਡੇ ਕਬੱਡੀ ਕੱਪਾਂ ਦੀ, ਜਿਹਦੇ ਵਿੱਚੋਂ ਸਭ ਤੋਂ ਪਹਿਲਾਂ ਦੋਸਤੋ Kalsian ਦਾ ਕਬੱਡੀ ਕੱਪ ਹੈ, ਜਿੱਥੇ 51,000 ਤੇ 71,000 ਰੁਪਇਆ ਇਨਾਮ ਹੈ ਤੇ ਬੈਸਟਾਂ ਨੂੰ ਦੋਸਤੋ 21-21 ਹਜ਼ਾਰ ਰੁਪਇਆ ਦਿੱਤਾ ਜਾਣਾ। ਤਾਂ ਇੱਥੇ ਵੀ ਬਹੁਤ ਘੈਂਟ ਮੈਚ ਲੱਗਣਗੇ, ਬਹੁਤ ਵਧੀਆ ਪਲੇਅਰ ਪਹੁੰਚਣਗੇ। ਤਾਂ ਦੋਸਤੋ, ਇਸ ਤੋਂ ਬਾਅਦ ਆਉਂਦਾ ਡੱਲੇਵਾਲ ਦਾ ਕੱਪ। ਤਾਂ ਡੱਲੇਵਾਲ ਦੇ ਕੱਪ ਤੇ ਵੀ ਅੱਜ ਸਿਰਾ ਲੱਗੂਗਾ, ਕਿਉਂਕਿ 1,25,000 ਰੁਪਇਆ ਪਹਿਲਾ ਇਨਾਮ ਹੈ ਤੇ 1 ਲੱਖ ਰੁਪਇਆ ਦੂਜਾ ਇਨਾਮ ਹੈ। 51-51 ਹਜ਼ਾਰ ਰੁਪਇਆ ਬੈਸਟਾਂ ਨੂੰ ਦਿੱਤਾ ਜਾਣਾ ਹੈ ਤੇ ਕਮੈਂਟੇਟਰ ਬਸੰਤ ਬਾਜਾ ਖਾਨਾ ਨੂੰ ਦੋਸਤੋ 51,000 ਦੀ ਨਗਦ ਰਾਸ਼ੀ ਦੇ ਨਾਲ ਇੱਥੇ ਸਨਮਾਨ ਕੀਤਾ ਜਾਣਾ ਹੈ। ਤਾਂ ਹੁਣ ਆਉਣੇ ਆਪਾਂ ਉਸ ਕੱਪ ਦੇ ਉੱਤੇ ਜਿਹਦੇ ਬਾਰੇ ਮਸ਼ਹੂਰ ਹੈ ਕਿ ਵਿਆਹ ਜਿੰਨਾ ਚਾਅ ਹੁੰਦਾ ਕਮਲੀਏ ਸੈਦੋਵਾਲ ਦੇ ਕੱਪ ਦਾ। ਤਾਂ ਦੋਸਤੋ, ਅੱਜ ਉਹੀ ਕੱਪ ਹੋਣਾ ਹੈ, ਸੈਦੋਵਾਲ ਦਾ ਕੱਪ ਅੱਜ ਹੋਣਾ ਤੇ ਸੈਦੋਵਾਲ ਦੇ ਕੱਪ ਦੇ ਉੱਤੇ ਦੋਸਤੋ ਅੱਗ ਨਿਕਲਣੀ ਹੈ, ਕਿਉਂਕਿ ਇੱਕ ਤਾਂ ਮੇਜਰ ਲੀਗ ਦਾ ਕੱਪ ਹੈ ਤੇ ਦੂਸਰਾ ਦੋਸਤੋ ਇੱਥੇ ਬੈਸਟਾਂ ਨੂੰ ਜਮਾ ਬ੍ਰਾਂਡ ਨਿਊ ਸਵਿਫਟ ਗੱਡੀਆਂ ਦਿੱਤੀਆਂ ਜਾਣੀਆਂ ਤੇ ਸੈਕਿੰਡ ਬੈਸਟ ਰੇਡਰ ਤੇ ਜਾਫੀ ਨੂੰ ਦੋਸਤੋ ਹਾਰਲੇ ਦਿੱਤੇ ਜਾਣੇ ਆ ਤੇ ਸੈਮੀ ਫਾਈਨਲਾਂ ਦੇ ਵਿੱਚ ਚਾਰ ਮੋਟਰਸਾਈਕਲ ਦਿੱਤੇ ਜਾਣੇ ਆ। ਤਾਂ ਦੋਸਤੋ, ਇੱਥੇ ਵੀ ਅੱਗ ਨਿਕਲਣੀ ਆ, ਕਿਉਂਕਿ ਇੱਥੇ ਮੇਜਰ ਲੀਗ ਦੀਆਂ ਸਾਰੀਆਂ ਟੀਮਾਂ, ਸਾਰੇ ਪਲੇਅਰ ਖੇਡਣਗੇ। ਗੁਰਵਿੰਦਰ ਘਾਂਗੇ ਵਾਲਾ, ਜੱਗੂ ਹਾਕਮ ਵਾਲਾ, ਸ਼ਰਨਾ ਡੱਗੋ ਰਮਾਣੇ ਵਾਲਾ, ਫੁੱਲਾ ਸ਼ੂਸ਼ਕ, ਰੁਪਿੰਦਰ ਦੋਦੇ ਦੇ ਜਿਹੜੀ ਆ ਉਹ ਤੁਹਾਨੂੰ ਪਤਾ ਕਿ ਸੱਟ ਲੱਗੀ ਹੋਈ ਆ ਥੋੜੀ। ਤਾਂ ਇਸ ਤੋਂ ਇਲਾਵਾ ਦੋਸਤੋ ਚੱਕ ਸਾਬੂ ਵਾਲਾ ਸੋਹਣ ਵੀ ਖੇਡੂਗਾ, ਵਾਹਿਗੁਰੂ ਸੀਚੇਵਾਲ ਵੀ ਖੇਡੂਗਾ ਤੇ ਜਿੰਨੇ ਵੀ ਦੋਸਤੋ ਚੋਟੀ ਦੇ ਪਲੇਅਰ ਨੇ ਮੇਜਰ ਲੀਗ ਦੇ, ਸਾਰੇ ਇੱਥੇ ਖੇਡਣਗੇ, ਕਿਉਂਕਿ ਸ਼ਾਹਕੋਟ ਖੇਡੂਗੀ, ਰੁੜਕੀ ਖੇਡੂਗੀ, ਨਕੋਦਰ ਖੇਡੂਗੀ, ਸੁਰਖਪੁਰ ਖੇਡੂਗੀ, ਗੁਰਦਾਸਪੁਰ ਖੇਡੂਗੀ ਤੇ ਸਾਰੀਆਂ ਟੀਮਾਂ ਬੇ ਆਫ ਪਲੈਂਟੀ ਖੇਡੂਗੀ। ਜਿੰਨੀਆਂ ਸ਼ਾਹਕੋਟ ਦੀਆਂ ਇੱਥੇ ਦੋਸਤੋ ਕਲੱਬਾਂ ਨੇ ਉਹ ਖੇਡਣਗੀਆਂ। ਤਾਂ ਅੱਜ ਸਿਰਾ ਲੱਗੂਗਾ ਸੈਦੋਵਾਲ ਦੇ ਕੱਪ ਤੇ। ਤਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਕੋਈ ਕਮੀ ਪੇਸ਼ੀ ਹੋਈ ਜਾਂ ਵੀਡੀਓ ਦੇ ਵਿੱਚ ਕੁਝ ਵਧੀਆ ਲੱਗਿਆ ਤਾਂ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜਰੂਰ ਕਰ ਲਿਓ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਅੱਜ ਦੇ ਲਈ ਇੰਨਾ ਹੀ।